ਗੁਰਦੁਆਰਾ ਸ੍ਰੀ ਅਕਾਲ ਬੁੱਗਾ ਸਾਹਿਬ ਛਾਉਣੀ ਨਿਹੰਗ ਸਿੰਘਾਂ ਵਿਖੇ ਜੁੱਤੀਆਂ ਸਮੇਤ ਪੁਲਿਸ ਵੱਲੋਂ ਦਾਖਲ ਹੋ ਕੇ ਬੇਅਦਬੀ ਕਰਨ ਅਤੇ ਗੋਲੀ ਚਲਾਉਣ ਦੀ ਘਟਨਾ ਦੇ ਰੋਸ ਵਜੋਂ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਂਝੇ ਤੌਰ ਤੇ ਆਰੰਭਿਆ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਸ੍ਰੀ ਅਕਾਲ ਬੁੱਗਾ ਸਾਹਿਬ ਦੇ ਬਾਹਰ ਆਰੰਭ ਗਏ ਇਸ ਰੋਸ ਪ੍ਰਦਰਸ਼ਨ ਵਿੱਚ ਅੱਜ ਸਤਾਈਵੇਂ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਜਥੇਦਾਰ ਜਰਨੈਲ ਸਿੰਘ ਡੋਗਰਾਵਾਲ, ਹਰਜੀਤ ਸਿੰਘ ਵਾਲੀਆ, ਜ਼ਿਲ੍ਹਾ ਪ੍ਰਧਾਨ ਕਪੂਰਥਲਾ ਤੇ ਸੀਨੀਅਰ ਅਕਾਲੀ ਆਗੂ ਅਮਰਬੀਰ ਸਿੰਘ ਲਾਲੀ, ਇੰਦਰਬੀਰ ਸਿੰਘ ਚਾਹਲ ਹਲਕੇ ਦੀਆਂ ਸੰਗਤਾਂ ਨਾਲ ਹਾਜ਼ਰ ਹੋਏ। ਧਰਨੇ ਦੌਰਾਨ ਬੁਲਾਰਿਆਂ ਨੇ ਸ਼੍ਰੀ ਭਗਵੰਤ ਮਾਨ ਸਰਕਾਰ ਦੀ ਕਰੜੀ ਆਲੋਚਨਾ ਕਰਦਿਆਂ ਕਿਹਾ ਕਿ ਪਾਵਨ ਗੁਰਧਾਮ ਦੀ ਬੇਅਦਬੀ ਕਰਵਾ ਕੇ ਸਰਕਾਰ ਨੇ ਸਿੱਖ ਭਾਵਨਾਵਾਂ ਨੂੰ ਸੱਟ ਮਾਰੀ ਹੈ। ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੇ ਪੁਲਿਸ ਨੂੰ ਹੁਕਮ ਜਾਰੀ ਕਰਕੇ ਗੁਰਦੁਆਰਾ ਅਕਾਲ ਬੁੱਗਾ ਸਾਹਿਬ ਵਿਖੇ ਬੇਅਦਬੀ ਦੀ ਪੀੜਾਮਈ ਹਰਕਤ ਕੀਤੀ ਹੈ, ਜਿਸ ਨੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਤੋੜ ਕੇ ਰੱਖ ਦਿੱਤਾ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਪਵਿੱਤਰ ਧਰਤੀ ਸੁਲਤਾਨਪੁਰ ਲੋਧੀ ਵਿਖੇ ਅਸੀਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਅੱਜ ਪੱਚੀਵੇਂ ਦਿਨ ਦਾ ਰੋਸ ਧਰਨਾ, ਜੋ ਸਰਦਾਰ ਜਰਨੈਲ ਸਿੰਘ ਡੋਗਰਾਵਾਲਾ ਮੈਂਬਰ ਐਸਜੀਪੀਸੀ, ਉਹਨਾਂ ਦੀ ਅਗਵਾਈ ਵਿੱਚ ਸਾਰੀਆਂ ਕਪੂਰਥਲੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ ਵਾ। ਸਾਡੇ ਮਨ ਵਿੱਚ ਇੱਕ ਬਹੁਤ ਵੱਡਾ ਰ- ਰੋਸ ਆ ਕਿ ਸਰਕਾਰ ਨੇ ਜੋ ਪਿਛਲੇ ਦਿਨੀ ਆਪਣੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਜੋ ਭਾਰੀ ਫੋਰਸ ਭੇਜ ਕੇ ਕੁਤਾਹੀ ਕੀਤੀ ਆ, ਇਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ ਤੇ ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਸਾਨੂੰ ਬਣਦਾ ਇਨਸਾਫ ਦਵਾਇਆ ਜਾਵੇ, ਕਿਉਂਕਿ ਉੱਨੀ ਸੌ ਚੁਰਾਸੀ ਵਿੱਚ ਵੀ ਬੇਹੁਰਮਤੀ ਕੀਤੀ ਗਈ ਤੇ ਹੁਣ ਵੀ ਗੁਰਦੁਆਰਿਆਂ ਦੇ ਵਿੱਚ ਬੇਹੁਰਮਤੀ ਕੀਤੀ ਗਈ ਆ। ਇਹ ਨਹੀਂ ਹੋਣੀ ਚਾਹੀਦੀ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਣ ਤੇ ਇਨਸਾਫ ਜਿਹੜਾ ਵਾ ਕੀਤਾ ਜਾਵੇ, ਸਾਡੇ ਨਾਲ ਸਿੱਖ ਕੌਮ ਦੇ ਨਾਲ ਇਨਸਾਫ ਕੀਤਾ ਜਾਵੇ। ਅੱਗੇ ਤੋਂ ਅਜਿਹੀਆਂ ਕੁਰੀਤੀਆਂ ਕਰਨ ਤੋਂ ਜਿਹੜਾ ਵਾ ਉਹ ਬਚਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਦੱਸਿਆ ਹੈ ਕਿ ਗੁਰਦੁਆਰਾ ਅਕਾਲ ਬੁੰਗਾ ਸਾਹਿਬ, ਜੋ ਕਿ ਗੁਰਦੁਆਰਾ ਬੇਰ ਸਾਹਿਬ ਦੇ ਬਿਲਕੁਲ ਸਾਹਮਣੇ ਆ, ਉੱਥੇ ਤੇਈ ਤਰੀਕ ਨੂੰ ਸਰਕਾਰ ਨੇ ਗੋਲੀ ਚਲਾ ਕੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਵੀ ਨਿਰਾਦਰ ਕੀਤਾ, ਸੰਗਤਾਂ ਦਾ ਵੀ ਕੀਤਾ, ਜੋ ਕਿ ਬਹੁਤ ਹੀ ਮੰਦਭਾਗਾ ਹੈ। ਜਿੱਦਾਂ ਕਾਂਗਰਸ ਨੇ ਉੱਨੀ ਸੌ ਚੁਰਾਸੀ ਵਿੱਚ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਸੀ, ਉਸੇ ਤਰ੍ਹਾਂ ਇਹ ਸਰਕਾਰ ਨੇ ਵੀ ਅੱਜ ਇੱਥੇ ਨਿਸ਼ਾਨਾ ਬਣਾਇਆ ਸੁਲਤਾਨਪੁਰ 'ਚ, ਜੋ ਕਿ ਬਹੁਤ ਹੀ ਮੰਦਭਾਗਾ ਹੈ ਤੇ ਸਿੱਖ ਕੌਮ ਜਿਹੜੀ ਆ ਇਹ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ ਜੇ ਗੁਰਦੁਆਰਾ ਧਾਮਾਂ ਵਿੱਚ ਇਹ ਦਖਲ ਅੰਦਾਜ਼ੀ ਕਰਨਗੇ। ਸੋ ਸਰਕਾਰ ਨੂੰ ਇਹੋ ਹੀ ਬੇਨਤੀ ਹੈ ਕਿ ਪਹਿਲੋਂ ਤੇ ਉਹ ਜਿਨ੍ਹਾਂ ਨੇ ਗੋਲੀ ਚਲਾਈ ਆ ਜਾਂ ਜਿਹੜੇ ਗੋਲੀ ਚਲਾਉਣ ਨੂੰ ਕਹਿਣ ਵਾਲੇ ਆ, ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਸਿੱਖ ਕੌਮ ਨੂੰ ਇਨਸਾਫ ਮਿਲੇ, ਕਿਉਂਕਿ ਸਿੱਖ ਕੌਮ ਸਭ ਕੁਝ ਬਰਦਾਸ਼ਤ ਕਰ ਸਕਦੀ ਆ, ਪਰ ਜੇ ਉਹਦੇ ਗੁਰਧਾਮਾਂ ਤੇ ਕੋਈ ਹਮਲਾ ਕਰੇ, ਇਹ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਇਹ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵਾ ਤੇ ਅੱਗੇ ਤੋਂ ਵੀ ਕਦੇ ਵੀ ਇਹੋ ਜਿਹਾ ਇਹ ਜਿਹੜਾ ਕੰਮ ਨਹੀਂ ਕਰਨਾ ਚਾਹੀਦਾ। ਸੋ ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਸਰਕਾਰ ਨੂੰ ਉਹਨਾਂ ਦੋਸ਼ੀਆਂ ਨੂੰ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੁਲਿਸ ਨੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ ਉੱਤੇ ਹਮਲਾ ਕੀਤਾ, ਸਰਕਾਰ ਦੇ ਕਹਿਣ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਸਬੰਧ ਦੇ ਵਿੱਚ ਲੜੀਵਾਰ ਜੋ ਧਰਨਾ ਚੱਲ ਰਿਹਾ, ਉਹਦੇ ਵਿੱਚ ਸ੍ਰੀ ਜਥੇਦਾਰ ਜਰਨੈਲ ਸਿੰਘ ਜੀ, ਮੈਂਬਰ ਐਸਜੀਪੀਸੀ ਜ਼ਿਲ੍ਹਾ ਕਪੂਰਥਲਾ ਜਿਹਦੀ ਪ੍ਰਧਾਨਗੀ ਹੈ, ਇਕੱਠੇ ਹੋ ਕੇ ਇੱਥੇ ਧਰਨਾ ਦੇਣ ਵਾਸਤੇ ਆਏ ਆ ਤਾਂ ਕਿ ਸਰਕਾਰ ਦੇ ਕੰਨ ਖੁੱਲ ਸਕਣ। ਦੇਖੋ, ਸਮੇਂ-ਸਮੇਂ ਦੀਆਂ ਸਰਕਾਰਾਂ ਹਮੇਸ਼ਾ ਹੀ ਸਿੱਖ ਕੌਮ ਦੇ ਨਾਲ ਧੱਕਾ ਕਰਦੀਆਂ ਆਈਆਂ ਔਰ ਜਿਹੜੀ ਇਹ ਸਰਕਾਰ ਆ, ਇਹ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਦੱਸੇ ਹੋਏ ਪ- ਪੂਰਨਿਆਂ ਦੇ ਉੱਤੇ ਚੱਲ ਰਹੀ ਆ। ਉਹਨਾਂ ਨੇ ਵੀ ਉਸ ਵੇਲੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਤੋਪਾਂ ਦੇ ਨਾਲ, ਦਿੱਲੀ 'ਚ ਕਤਲੇਆਮ ਕੀਤਾ ਤੇ ਉਹੀ ਕੰਮ ਇਸ ਸਰਕਾਰ ਨੇ ਸ਼ੁਰੂ ਕਰਤਾ। ਤੁਹਾਨੂੰ ਪਤਾ ਹੀ ਹੈ ਕਿ ਰੋਜ਼ ਅਖਬਾਰਾਂ 'ਚ ਆਉਂਦੀਆਂ, ਸਾਂਝਾਂ ਵੀ ਪਾ ਰਹੇ ਨੇ ਕਾਂਗਰਸ ਦੇ ਨਾਲ ਔਰ ਉਹਨਾਂ ਦੀਆਂ ਦੱਸੇ ਹੋਏ ਜਿਹੜੇ ਰਾਹ ਆ, ਉਹਨਾਂ ਦੇ ਉੱਤੇ ਇਹ ਚੱਲਦੇ ਆ। ਸੋ ਦੇਖੋ, ਬੜਾ ਮੰਦਭਾਗਾ ਦਿਨ ਸੀ ਗੁਰੂ ਸਾਹਿਬ ਦਾ, ਸਾਡਿਆਂ ਦਾ, ਜਿਹੜੇ ਸਭ ਤੋਂ ਸਤਿਕਾਰਤ ਸਾਡੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ ਔਰ ਉਸ ਦਿਨ ਸਰਕਾਰ ਨੇ ਘਿਨਾਉਣੀ ਹਰਕਤ ਕੀਤੀ ਆ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਕਿ ਇਹ ਸਿੱਖ ਕੌਮ ਦੇ ਨਾਲ ਜਿਹੜੇ ਧੱਕੇ ਕਰ ਰਹੇ ਆ, ਇਹ ਤੁਹਾਡੇ ਵਾਸਤੇ ਠੀਕ ਨਹੀਂ। ਸਾਨੂੰ ਦੱਸਿਆ ਜਾਵੇ ਕਿ ਜਦੋਂ ਤਾਂ ਬਰਗਾੜੀ ਵਾਲੀ ਗੱਲ ਹੁੰਦੀ ਆ ਤੇ ਉਦੋਂ ਮੁੱਖ ਮੰਤਰੀ ਦੇ ਹੁਕਮ ਦੱਸ ਦਿੰਦੇ ਆ, ਅੱਜ ਕਿਸ ਨੇ ਹੁਕਮ ਦਿੱਤੇ ਆ? ਅੱਜ ਭਗਵੰਤ ਮਾਨ ਕੋ ਹੋਮ ਦਾ ਮਹਿਕਮਾ, ਮੁੱਖ ਮੰਤਰੀ ਆ, ਉਹਦੇ ਹੁਕਮਾਂ ਤੇ ਗੋਲੀ ਚਲਾਈ ਗਈ ਔਰ ਪੂਰੀ ਸਾਜ਼ਿਸ਼ ਦੇ ਮੁਤਾਬਕ, ਪੂਰੀ ਸਾਜ਼ਿਸ਼ ਨਾਲ ਇਸ ਗੁਰਦੁਆਰਾ ਸਾਹਿਬ ਦੇ ਉੱਤੇ, ਗੁਰੂ ਘਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੋ ਮੈਂ ਜ਼ਿਆਦਾ ਲੰਬਾ ਨਹੀਂ, ਮੈਂ ਬੇਨਤੀ ਕਰੂੰਗਾ ਖਾਸ ਕਰਕੇ ਸਾਡੀ ਸਿੱਖ ਕੌਮ ਨੂੰ, ਤੁਹਾਡੇ ਨਾਲ ਬਹੁਤ ਬੇ- ਬੇਇਨਸਾਫੀਆਂ ਹੋ ਰਹੀਆਂ ਔਰ ਸਾਰੀ ਕੌਮ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਔਰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਆ, ਕਿਉਂਕਿ ਆਪਣੀ ਗਿਣਤੀ ਬਹੁਤ ਥੋੜੀ ਆ ਸਾਡੇ ਦੇਸ਼ ਦੇ ਵਿੱਚ। ਸਾਨੂੰ ਇਕੱਠੇ ਹੋਣਾ ਚਾਹੀਦਾ। ਇਹ ਜਿਹੜੀਆਂ ਕੋਝੀਆਂ ਚਾਲਾਂ ਸਾਰੀਆਂ ਸਰਕਾਰਾਂ ਦੀਆਂ, ਜਿੰਨੀਆਂ ਵੀ ਪਾਰਟੀਆਂ ਨੇ, ਉਹ ਸਾਰੀਆਂ ਸਾਡੇ ਨਾਲ ਧੱਕਾ ਕਰ ਰਹੀਆਂ। ਸਮੇਂ-ਸਮੇਂ ਤੇ ਤੁਸੀਂ ਉਹਨਾਂ ਦੇ ਬਿਆਨ ਸੁਣਦੇ ਹੋ, ਚਾਹੇ ਕੋਈ ਵੀ ਸਰਕਾਰ ਆ। ਇਸ ਕਰਕੇ ਮੇਰੀ ਤੇ ਇੰਨੀ ਕੁ ਬੇਨਤੀ ਆ ਕਿ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਔਰ ਜਿਹੜੇ ਇਦਾਂ ਦੀਆਂ ਸਰਕਾਰਾਂ ਧੱਕਾ ਕਰਦੀਆਂ, ਉਹਨਾਂ ਦੇ ਖਿਲਾਫ ਡਟ ਕੇ ਖੜਨਾ ਚਾਹੀਦਾ।
ਤੇ ਅਸੀਂ ਫੇਰ ਬੇਨਤੀ ਕਰਾਂਗੇ ਕਿ ਸਰਕਾਰ ਸਾਨੂੰ ਦੱਸਿਆ ਜਾਵੇ ਸਰਕਾਰ ਵੱਲੋਂ ਕਿ ਗੋਲੀ ਕਿਹਨੇ ਚਲਾਈ ਆ ਤੇ ਸਾਡੇ ਜਿਹੜੇ ਗੁਰੂ ਘਰ ਆ ਇਹਨਾਂ ਨੂੰ ਆਜ਼ਾਦ ਕੀਤਾ ਜਾਵੇ, ਜਿਨ੍ਹਾਂ ਨੂੰ ਇਹਨਾਂ ਨੇ ਧੱਕੇ ਨਾਲ ਮੋੜਿਆ, ਇੱਕ ਫਾਇਰ ਬ੍ਰਿਗੇਡ ਖੜਾ ਕਰਕੇ ਬੈਰੀਗੇਡ ਲਾ ਕੇ ਸੰਗਤਾਂ ਨੂੰ ਅੰਦਰ ਜਾਣ ਤੋਂ ਰੋਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਰੋਸ ਧਰਨਾ ਜਿਹੜਾ ਕਾਫੀ ਲੰਮੇ ਸਮੇਂ ਤੋਂ ਹਲਕਾ ਵਾਈਜ਼ ਚੱਲ ਰਿਹਾ ਹੈ, ਉਹਦੀ ਲੜੀ ਦੇ ਤਹਿਤ ਅੱਜ ਹਲਕਾ ਕਪੂਰਥਲਾ ਤੋਂ ਮੈਂਬਰ ਐਸਜੀਪੀਸੀ ਸਰਦਾਰ ਜਰਨੈਲ ਸਿੰਘ ਜੀ ਡੋਗਰਾਂਵਾਲਾ ਤੇ ਸਮੂਹ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਦੇ ਲੀਡਰ ਸਾਹਿਬਾਨ ਤੇ ਵਰਕਰ ਸਾਹਿਬਾਨ ਦੀ ਹਾਜ਼ਰੀ 'ਚ ਅੱਜ ਇਹ ਧਰਨਾ ਬੇਰ ਸਾਹਿਬ ਦੇ ਬਾਹਰ ਅਕਾਲ ਬੁੰਗਾ ਸਾਹਿਬ ਗੁਰਦੁਆਰਾ ਦੇ ਸਾਹਮਣੇ ਲੱਗਾ ਹੈ। ਉਹਦੇ 'ਚ ਅਸੀਂ ਸਾਰੇ ਹੀ ਸਰਕਾਰ ਨੂੰ ਇਹ ਪੁੱਛਣ ਵਾਸਤੇ ਕਿ ਜੋ ਦੋ ਸਾਲ ਤੋਂ ਲਗਾਤਾਰ ਸਰਕਾਰ, ਇਹ ਨਵੀਂ ਸਰਕਾਰ ਜਿਹੜੀ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਗਲਤੀ ਦੇ ਨਾਲ ਚੁਣ ਕੇ, ਕਿਸੇ ਭੁਲੇਖੇ ਦੇ ਨਾਲ ਚੁਣ ਚੁਣ ਕੇ, ਇਹ ਅੱਜ ਪਛਤਾਵਾ ਹੋ ਰਿਹਾ ਸਾਰੇ ਪੰਜਾਬ ਨੂੰ ਤੇ ਧਾਰਮਿਕ ਸਥਾਨਾਂ ਦੇ ਉੱਤੇ ਕੋਈ ਧਾਰਮਿਕ ਸਥਾਨ ਮਹਿਫੂਜ਼ ਨਹੀਂ ਹੈਗਾ। ਕਿਸੇ ਨੂੰ ਹੱਕ ਨਹੀਂ ਧਰਮ ਦੇ ਬੰਦੇ ਨੂੰ ਕਿ ਆਪਣੇ ਗੁਰਦੁਆਰੇ, ਮਸਜਿਦ, ਮਸਜਿਦ ਦੇ ਵਿੱਚ ਜਾ ਕੇ ਪੂਜਾ ਅਰਚਨਾ ਕਰ ਸਕੇ, ਜਿਹਦੇ ਤਹਿਤ ਤੁਸੀਂ ਵੇਖਿਆ ਸੁਲਤਾਨਪੁਰ ਲੋਧੀ ਦਾ ਮਸਲਾ ਇੱਕ ਉੱਨੀ ਸੌ ਚੁਰਾਸੀ ਦੀ ਉਸ ਸਾਕੇ ਨੂੰ ਦੁਹਰਾਉਂਦਾ ਹੋਇਆ ਸਾਰੀ ਸਿੱਖ ਜਗਤ ਦੇ ਵਿੱਚ ਬੜੀ ਨਿਰਾਸ਼ਾ ਦੀ ਲਹਿਰ ਹੈ ਔਰ ਬਹੁਤ ਮੰਦਭਾਗੀ ਗੱਲ ਹੈ ਇਹ ਸਰਕਾਰ ਵਾਸਤੇ, ਜਿਹਦਾ ਮੁੱਖ ਮੰਤਰੀ ਖਾਸ ਤੌਰ ਤੇ ਆਪਣੇ ਨੂੰ ਸਿੱਖ ਕਹਾਉਂਦਾ, ਉਹਦੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਇਹ। ਜਿਹੜਾ ਉਸ ਲੜੀ ਦੇ ਤਹਿਤ ਜਿਵੇਂ ਵੱਖ-ਵੱਖ ਜਥੇਦਾਰ ਡੋਗਰਾਂਵਾਲਾ ਸਾਹਿਬ ਨੇ ਦੱਸਿਆ ਵੀ ਕਪੂਰਥਲਾ ਵਿੱਚ ਵੀ ਗੁਰਦੁਆਰਾ ਇੱਕ ਇੱਕ ਸੌ ਪੰਤਾਲੀ ਲੱਗੀ ਹੈ ਔਰ ਇਹਦੇ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਦੇਖੋ ਸਰਕਾਰੀ ਗੱਡੀਆਂ ਫਾਇਰ ਬ੍ਰਿਗੇਡ ਖੜ੍ਹਾ ਕਰਕੇ ਇੱਕ ਸੌ ਪੰਤਾਲੀ ਲਾ ਕੇ ਸੰਗਤ ਨੂੰ ਜਿਹੜੀਆਂ ਸ਼ਰਧਾ ਭਾਵਨਾ ਦੇ ਨਾਲ ਦੂਰੋਂ ਦੁਰਾਡਿਆਂ ਤੋਂ ਇਹ ਮੱਥਾ ਟੇਕਣ ਵਾਸਤੇ ਗੁਰੂ ਘਰ ਆਉਂਦੀ ਹੈ, ਉਹਨੂੰ ਬੰਦ ਕੀਤਾ ਗਿਆ। ਅੱਜ ਬਹੁਤ ਵੱਡਾ ਡਿਕਟੇਟਰਸ਼ਿਪ ਦਾ ਰਾਜ ਸਾਰੇ ਪੰਜਾਬ ਚੱਲ ਰਿਹਾ, ਬਹੁਤ ਮਾੜੀ ਗੱਲ ਹੈ ਔਰ ਸਾਰੇ ਜਗਤ ਸਿੱਖ ਜਗਤ ਦੇ ਮੰਗ ਕਰਦੇ ਹਾਂ ਵੀ ਇਸ ਦੀ ਹਾਈ ਲੈਵਲ ਕਮੇਟੀ ਇਨਕੁਆਇਰੀ ਕਰਕੇ ਸਿੱਖ ਕੌਮ ਨੂੰ, ਧਰਮ ਨੂੰ ਇਨਸਾਫ ਦਿੱਤਾ ਜਾਏ ਤੇ ਬਣਦੇ ਦੋਸ਼ੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਔਰ ਬਹੁਤ ਜ਼ਰੂਰੀ ਹੈ ਇਹ। ਇੰਨੀਆਂ ਬੇਨਤੀਆਂ ਕਰ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਜਰਨੈਲ ਸਿੰਘ ਡੋਗਰਾਂਵਾਲਾ ਜੀ ਦੀ ਅਗਵਾਈ ਦੇ ਹੇਠ ਅਸੀਂ ਅੱਜ ਸੁਲਤਾਨਪੁਰ ਲੋਧੀ ਵਿਖੇ ਆਏ ਹਾਂ, ਰੋਸ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ। ਸਾਰੀ ਸੰਗਤ ਕਪੂਰਥਲੇ ਤੋਂ, ਸੁਲਤਾਨਪੁਰ ਲੋਧੀ ਤੋਂ ਸਾਰੀਆਂ ਸੰਗਤਾਂ ਅੱਜ ਰੋਸ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਆਈਆਂ। ਸਾਡੇ ਸਾਹਮਣੇ ਅਕਾਲ ਬੁੰਗਾ ਸਾਹਿਬ ਗੁਰਦੁਆਰਾ ਆ।
ਇਸ ਗੁਰਦੁਆਰਾ ਸਾਹਿਬ ਵਿਖੇ ਹਮਲਾ ਕੀਤਾ ਔਰ ਪੁਲਿਸ ਵੱਲੋਂ ਹਮਲਾ ਕਰਾਇਆ ਗਿਆ, ਕਿਉਂਕਿ ਪੁਲਿਸ ਨੇ ਆ ਕੇ ਇੱਥੇ ਜਦੋਂ ਅੰਦਰ ਦਾਖਲ ਹੋਈ ਸਮੇਤ ਜੁੱਤੀਆਂ ਜੋੜੇ ਪਾ ਕੇ, ਜਿੱਥੇ ਕਿ ਲੋਕ ਨਤਮਸਤਕ ਹੋਣ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਕਿ ਪ੍ਰੋਗਰਾਮ ਚੱਲ ਰਿਹਾ ਸੀਗਾ, ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਚੱਲ ਰਿਹਾ ਸੀ, ਆਪਣੀ ਪੁਲਿਸ ਭੇਜ ਕੇ ਇੱਥੇ ਗੋਲੀਆਂ ਚਲਵਾਈਆਂ। ਉਹ ਦਿਨ ਯਾਦ ਕਰਵਾਏ ਕਿ ਦਿੱਲੀ ਦੇ ਵਿੱਚ ਜਿੱਦਾਂ ਕਤਲੇਆਮ ਕਾਂਗਰਸ ਨੇ ਕਰਾਇਆ ਸੀ, ਉਸੇ ਤਰ੍ਹਾਂ ਹੀ ਸਾਹਿਬ ਆਪਣੇ ਜਿਹੜੇ ਗੁਰੂ ਸਾਰੇ ਅੱਜ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਅੱਜ ਰੋਸ ਧਰਨੇ ਵਿੱਚ ਸ਼ਾਮਲ ਹੋਏ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਇਹ ਜਿਹੜਾ ਪਹਿਲਾਂ ਤਾਂ ਬਹੁਤ ਸਟੇਜਾਂ ਤੇ ਚੜ੍ਹ ਕੇ ਰੌਲਾ ਪਾਉਂਦਾ ਰਿਹਾ ਸੀਗਾ ਕਿ ਜਿਹੜਾ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ ਸੀਗਾ, ਉਦੋਂ ਸਰਕਾਰ ਅਕਾਲੀ ਦਲ ਦੀ ਸੀਗੀ, ਉੱਥੇ ਬਰਗਾੜੀ ਦਾ ਕਾਂਡ ਹੋਇਆ, ਫਲਾਣਾ ਹੋਇਆ। ਅੱਜ ਸੁੱਤਾ ਭਗਵੰਤ ਮਾਨ ਅੱਜ ਕਿਉਂ ਨਹੀਂ ਬਿਆਨ ਦਿੰਦਾ? ਅੱਜ ਉਹਨੂੰ ਬਿਆਨ ਦੇਣਾ ਚਾਹੀਦਾ ਕਿ ਗੋਲੀ ਮੇਰੇ ਕਹਿਣ ਤੇ ਚੱਲੀ ਔਰ ਮੈਂ ਚਲਵਾਈ ਹੈ ਔਰ ਕਿਹੜੇ ਪ੍ਰਸ਼ਾਸਨ ਨੇ ਚਲਵਾਈ ਹੈ, ਉਹ ਅੱਜ ਉਹਨੂੰ ਸਾਹਮਣੇ ਆ ਕੇ ਇਸ ਗੱਲ ਦੱਸਣੀ ਚਾਹੀਦੀ, ਕਿਉਂਕਿ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ ਕਦੀ ਕਿਸੇ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਜਦੋਂ ਕੋਈ ਵੜ ਜਾਂਦਾ ਅੰਦਰ ਬੇਅਦਬੀ ਕਰਨ ਵਾਸਤੇ ਤੇ ਉਹਨੂੰ ਮੰਦਭਾਗਾ ਕਹਿ ਦਿੰਦੇ ਜੀ ਇਹ ਬਹੁਤ ਬੁੱਧੀ ਬੰਦਾ ਜੀ, ਇਹ ਫਲਾਣਾ ਜੀ। ਇਹ ਸਰਕਾਰਾਂ ਪਰਦੇ ਪਾਉਂਦੀਆਂ। ਇਸੇ ਤਰ੍ਹਾਂ ਹਰਿਮੰਦਰ ਸਾਹਿਬ ਵੀ ਕੀ ਹੋਇਆ, ਇਹ ਸਰਕਾਰਾਂ ਪਰਦੇ ਪਾਉਂਦੀਆਂ ਨੇ। ਅੱਜ ਇਹਨਾਂ ਨੂੰ ਦੱਸਣਾ ਚਾਹੀਦਾ ਸਰਕਾਰ ਨੂੰ ਆ ਕੇ ਕਿ ਇਹ ਜਿਹੜੀ ਗੋਲੀ ਚਲਾਈ ਹੈ ਇਹ ਕਿਹਨੇ ਚਲਾਈ ਹੈ, ਭਗਵੰਤ ਮਾਨ ਨੇ ਚਲਾਈ ਕਿ ਸਰਕਾਰ ਨੇ ਚਲਾਈ ਹੈ? ਸੋ ਸਾਰੀ ਸੰਗਤ ਵਿੱਚ ਪੂਰੇ ਜਿੰਨੀ ਸਿੱਖ ਸੰਗਤ ਉਹਨਾਂ ਵਿੱਚ ਬਹੁਤ ਵੱਡਾ ਰੋਸ ਹੈ। ਸੋ ਸਾਰੀ ਸੰਗਤ ਅੱਜ ਰੋਸ ਵਜੋਂ ਅੱਜ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੋਂ ਲੈ ਕੇ ਅੱਜ ਤੱਕ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਵਰਕਰ ਸਾਹਿਬਾਨਾਂ ਵੱਲੋਂ ਲਗਾਤਾਰ ਹਰ ਰੋਜ਼ ਧਰਨਾ ਲਗਾਇਆ ਜਾ ਰਿਹਾ ਹੈ। ਆਪ ਜੀ ਨੂੰ ਪਤਾ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਇਸ ਪਵਿੱਤਰ ਧਰਤੀ ਤੇ ਹਰ ਸਾਲ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਦੇਸ਼ਾਂ ਤੇ ਵਿਦੇਸ਼ਾਂ ਚੋਂ ਆ ਕੇ ਮਨਾਉਂਦੀਆਂ ਹਨ। ਔਰ ਇੱਥੇ ਹੀ ਦੋ ਨਿਹੰਗ ਸਿੰਘ ਜਥੇਬੰਦੀਆਂ ਦਾ ਆਪਸੀ ਟਕਰਾਅ ਹੋ ਗਿਆ। ਇੱਕੀ ਤਰੀਕ ਨੂੰ ਇੱਥੇ ਇੱਕ ਨਿਹੰਗ ਸਿੰਘ ਜਥੇਬੰਦੀ ਨੇ ਆ ਕੇ ਬੈਠ ਗਏ ਔਰ ਦੂਸਰੀ ਜਥੇਬੰਦੀ ਨੇ ਸਰਕਾਰ ਦੀ ਮਦਦ ਲੈ ਕੇ ਔਰ ਲਗਾਤਾਰ ਇੱਥੇ ਇੱਕੀ ਤਰੀਕ ਨੂੰ ਉਹਨਾਂ ਨੇ ਆ ਕੇ ਬਾਈ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਆਰੰਭ ਕਰਵਾ ਦਿੱਤੇ। ਔਰ ਮੈਂ ਸਮਝਦਾ ਹਾਂ ਕਿ ਬਾਈ ਬਾਈ ਤੇ ਤੇਈ ਚੌਵੀ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਪਾਠ ਸੀ ਉਹ ਸੰਪੂਰਨ ਹੋਣੇ ਸੀ, ਪਰ ਮੌਕੇ ਦੀ ਹਕੂਮਤ ਨੇ ਨਾ ਤੇ ਸ੍ਰੀ ਅਖੰਡ ਪਾਠ ਸਾਹਿਬ ਦਾ ਖਿਆਲ ਰੱਖਿਆ ਔਰ ਨਾ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਦਾ ਖਿਆਲ ਰੱਖਿਆ। ਉਹਨਾਂ ਨੇ ਇੱਕ ਧੜੇ ਦੇ ਕਹਿਣ ਤੇ ਮੈਂ ਸਮਝਦਾ ਹਾਂ ਕਿ ਬੜਾ ਜਿੱਦਾਂ ਕਿਤੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਜੰਗ ਹੁੰਦੀ ਹੈ, ਆ ਕੇ ਇਸ ਗੁਰਦੁਆਰਾ ਅਕਾਲ ਬੁੰਗਾ ਜੋ ਸਾਹਮਣੇ ਦਿਖਾਈ ਦੇ ਰਿਹਾ ਹੈ, ਇਹਦੇ ਵਿੱਚ ਪੁਲਿਸ ਵੱਡੀ ਗਿਣਤੀ ਵਿੱਚ ਤੜਕੇ ਚਾਰ ਵਜੇ ਸ਼ਾਮਲ ਹੋ ਗਈ ਔਰ ਅੰਦਰ ਜਾ ਕੇ ਜਿੱਥੇ ਨਿਹੰਗ ਸਿੰਘਾਂ ਨੂੰ ਤੇਈ ਤਰੀਕ ਨੂੰ ਜਿੱਥੇ ਨਿਹੰਗ ਸਿੰਘਾਂ ਨੂੰ ਬੰਦੀ ਬਣਾਇਆ, ਉੱਥੇ ਗੋਲੀਆਂ ਚਲਾਈਆਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਗੋਲੀਆਂ ਦੀ ਬਾਛੜ ਚੱਲੀ, ਜਿਹਦੇ ਵਿੱਚ ਇੱਕ ਪੁਲਿਸ ਦਾ ਜਵਾਨ ਮਾਰਿਆ ਗਿਆ। ਔਰ ਮੈਂ ਸਮਝਦਾ ਹਾਂ ਕਿ ਜੇ ਸਰਕਾਰ ਇਹ ਧੜੇਬੰਦੀ ਜਾ ਕੇ ਇਹ ਕੰਮ ਨਾ ਕਰਦੀ ਤੇ ਤੇਈ ਤਰੀਕ ਤੋਂ ਬਾਅਦ ਚੌਵੀ ਤੇ ਪੱਚੀ ਤੇ ਛੱਬੀ ਸਤਾਈ ਤਰੀਕ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸੰਪੂਰਨ ਹੋ ਜਾਂਦਾ। ਜੇ ਇੱਥੋਂ ਦੀ ਹਕੂਮਤ, ਜ਼ਿਲ੍ਹੇ ਦਾ ਪ੍ਰਸ਼ਾਸਨ ਇਸ ਤੇ ਖਿਆਲ ਰੱਖਦਾ ਕਿ ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਪਵਿੱਤਰ ਦਿਹਾੜਾ ਹੈ, ਇਹ ਸਤਾਈ ਤੋਂ ਬਾਅਦ ਦੋਨਾਂ ਧੜਿਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਕਿਉਂਕਿ ਆਪਸੀ ਵਿੱਚ ਕਲੈਸ਼ ਸੀ ਉਹਨਾਂ ਦਾ, ਇਹਨਾਂ ਦੋਵਾਂ ਧੜਿਆਂ ਨੂੰ ਬੁਲਾ ਲੈਂਦੇ ਔਰ ਬੁਲਾ ਕੇ ਦੋਨਾਂ ਧੜਿਆਂ ਦੇ ਕਾਗਜ਼ਾਤ ਦੇਖਦੇ ਔਰ ਜਿਹੜੇ ਧੜੇ ਦੇ ਕਾਗਜ਼ ਠੀਕ ਹੁੰਦੇ ਉਸ ਧੜੇ ਨੂੰ ਇਸ ਗੁਰੂ ਘਰ ਦੀ ਸੇਵਾ ਸੌਂਪ ਦਿੰਦੇ। ਪਰ ਇਸ ਮੌਜੂਦਾ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਭਗਵੰਤ ਮਾਨ ਦੇ ਇਸ਼ਾਰੇ ਤੇ ਅਸੀਂ ਲਗਾਤਾਰ ਜਿੰਨੇ ਦਿਨ ਵੀ ਧਰਨਾ ਦੇ ਰਹੇ ਹਾਂ, ਅਸੀਂ ਇੱਕੋ ਹੀ ਸਵਾਲ ਪੁੱਛਦੇ ਹਾਂ ਕਿ ਸਾਨੂੰ ਇੱਕ ਗੱਲ ਦੱਸੀ ਜਾਵੇ ਕਿ ਇਸ ਗੋਲੀ ਚਲਾਉਣ ਦਾ ਆਰਡਰ ਕਿਹਦੇ ਵੱਲੋਂ ਹੋਇਆ? ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਦਿੱਤਾ, ਜ਼ਿਲ੍ਹੇ ਦੇ ਐਸਐਸਪੀ ਨੇ ਦਿੱਤਾ, ਜ਼ਿਲ੍ਹੇ ਦੇ ਕਿਸੇ ਆਲਾ ਹੋਰ ਅਫਸਰ ਨੇ ਦਿੱਤਾ ਜਾਂ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਦਿੱਤਾ? ਕਿਉਂਕਿ ਹੋਮ ਮਿਨਿਸਟਰੀ ਉਹਦੇ ਕੋਲ ਆ ਤੇ ਮੁੱਖ ਮੰਤਰੀ ਪੰਜਾਬ ਦੇ ਉਹੀ ਆ। ਅਸੀਂ ਸਮਝਦੇ ਹਾਂ ਕਿ ਇਹ ਜੋ ਗੋਲੀ ਚਲਾਉਣ ਦਾ ਹੁਕਮ ਕੀਤਾ, ਉਹ ਭਗਵੰਤ ਸਿੰਘ ਮਾਨ ਨੇ ਕੀਤਾ, ਜਿਹਦੇ ਨਾਲ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਇਸ ਪਵਿੱਤਰ ਸਥਾਨ ਤੇ ਦਹਿਸ਼ਤ ਦਾ ਮਾਹੌਲ ਬਣਿਆ ਔਰ ਸੰਗਤਾਂ ਨੇ ਲਗਾਤਾਰ ਜਿੱਥੇ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਸੀ, ਉੱਥੇ ਆ ਕੇ ਸੰਗਤਾਂ ਆਉਣੋਂ ਡਰਨ ਲੱਗ ਪਈਆਂ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਪ੍ਰਧਾਨ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੰਗਤਾਂ ਨੂੰ ਅਪੀਲਾਂ ਕੀਤੀਆਂ ਕਿ ਆਓ, ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਨਤਮਸਤਕ ਹੋ ਕੇ ਪ੍ਰਾਪਤ ਕਰੋ, ਪਰ ਐਸੀ ਦਹਿਸ਼ਤ ਦਾ ਮਾਹੌਲ ਸੀ। ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਆ ਕੇ ਪੁਲਿਸ ਨੇ ਅੰਦਰ ਪਹਿਰਾ ਕੀਤਾ ਵਾ, ਤੁਸੀਂ ਇਹ ਐਲਾਨ ਕੀਤਾ ਸੀ ਕਿ ਜਿੰਨੇ ਵੀ ਅੰਦਰ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ, ਉਹਨਾਂ ਨੂੰ ਸਪੀਕਰ ਰਾਹੀਂ ਜਾਂ ਹੋਰ ਕਿਸੇ ਰਾਹੀਂ ਆਵਾਜ਼ ਮਾਰੀ ਹੋਵੇ ਕਿ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਬਾਹਰ ਆ ਜਾਓ, ਨਹੀਂ ਤੇ ਸਰਕਾਰ ਦੀਆਂ ਗੋਲੀਆਂ ਖਾਣ ਲਈ ਤਿਆਰ ਹੋ ਜਾਓ। ਮੈਂ ਸਮਝਦਾ ਉਹਦੇ ਵਿੱਚ ਬਹੁਤ ਸਾਰੇ ਨਿਹੰਗ ਜ਼ਖਮੀ ਹੋਏ ਔਰ ਸਤਾਰਾਂ ਅਠਾਰਾਂ ਦੇ ਕਰੀਬ ਜ਼ਖਮੀ ਅੱਜ ਗ੍ਰਿਫਤਾਰ ਕਰਕੇ ਇਹਨਾਂ ਨੇ ਜੇਲ੍ਹਾਂ ਵਿੱਚ ਸੁੱਟੇ ਹੋਏ ਆ। ਇਹ ਸਰਕਾਰ ਨੇ ਹਮੇਸ਼ਾ ਹੀ ਇੱਥੇ ਗੁਰੂ ਘਰਾਂ ਦੇ ਕਬਜ਼ੇ ਕਰਨ ਦਾ ਇੱਕ ਤਹੱਈਆ ਕੀਤਾ ਹੋਇਆ ਹੈ ਔਰ ਜਿਹਦੇ ਰੋਸ ਵਜੋਂ ਕਪੂਰਥਲੇ ਦੇ ਜ਼ਿਲ੍ਹੇ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਾਰੇ ਹੀ ਹਾਜ਼ਰ ਨੇ। ਮੈਂ ਜੇ ਨਾਂ ਲਵਾਂ ਤਾਂ ਬੜਾ ਸਮਾਂ ਲੱਗੇਗਾ। ਤੇ ਸਾਰੇ ਲੀਡਰਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਸਿਰਫ ਤੇ ਸਿਰਫ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੇ ਚਰਨਾਂ 'ਚ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਅੰਦਰ ਅਰਦਾਸ ਬੇਨਤੀ ਕਰਕੇ ਅਸੀਂ ਇਸ ਧਰਨੇ ਤੇ ਰੋਸ ਮੁਜ਼ਾਹਰਾ ਕਰਨ ਲਈ ਬੈਠੇ ਹਾਂ। ਔਰ ਸਾਡੇ ਪਾਠੀ ਸਿੰਘਾਂ ਨੇ ਅਸੀਂ ਜਪਜੀ ਸਾਹਿਬ ਦੇ ਜਾਪ ਕੀਤੇ ਨੇ, ਵਾਹਿਗੁਰੂ ਦੇ ਜਾਪ ਕੀਤੇ ਨੇ। ਸਾਡਾ ਕੋਈ ਇਸ ਸਰਕਾਰ ਦੇ ਪਿੱਛੇ ਇੱਕੋ ਵਿਰੋਧ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਗੋਲੀ ਚਲਾਉਣ ਦੇ ਆਰਡਰ ਕਿਹਨੇ ਕੀਤੇ, ਕਿਉਂ ਕੀਤੇ। ਔਰ ਅੱਜ ਤੱਕ ਤੁਸੀਂ ਦੇਖ ਰਹੇ ਹੋ ਕਿ ਅਕਾਲ ਬੁੰਗਾ ਗੁਰਦੁਆਰੇ ਦੇ ਸਾਹਮਣੇ ਜਿੱਥੇ ਫਾਇਰ ਬ੍ਰਿਗੇਡ ਦੀ ਵੱਡੀ ਗੱਡੀ ਲਾਈ ਹੋਈ ਹੈ, ਅੰਦਰ ਸਾਰਾ ਪੁਲਿਸ ਨਾਲ ਭਰਿਆ ਹੋਇਆ ਹੈ। ਇਹ ਗੁਰੂ ਘਰਾਂ ਦੀ ਮਰਿਆਦਾ ਹੈ, ਇਹ ਗੁਰੂ ਘਰਾਂ ਦੀ ਇਹ ਜੋ ਨਿਯਮ ਨੇ। ਔਰ ਜਿਸ ਤਰ੍ਹਾਂ ਮੈਂ ਸਮਝਦਾ ਹਾਂ ਕਿ ਤੇਈ ਤਰੀਕ ਨੂੰ ਇੱਥੇ ਪੁਲਿਸ ਫੌਜਾਂ ਚਾਰ ਵਜੇ ਤੜਕੇ ਆ ਕੇ ਘੇਰਾ ਪਾ ਲਿਆ ਔਰ ਉਸ ਦਿਨ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਚੱਲ ਰਹੇ ਸਨ ਔਰ ਜੁੱਤੀਆਂ ਪਾ ਕੇ, ਜੋੜੇ ਪਾ ਕੇ ਇਹ ਪੁਲਿਸ ਅੰਦਰ ਦਾਖਲ ਹੋਈ ਔਰ ਅਖੰਡ ਪਾਠ ਸਾਹਿਬ ਨੂੰ ਖੰਡਨ ਕਰਨ ਦਾ ਯਤਨ ਕੀਤਾ, ਪਰ ਸਾਹਮਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵਿੱਚ ਸਾਡੇ ਮੈਨੇਜਰ ਸਾਹਿਬ ਨੇ ਸਾਡੇ ਗ੍ਰੰਥੀ ਸਿੰਘਾਂ ਨੂੰ ਭੇਜਿਆ, ਜਾ ਕੇ ਲਗਾਤਾਰ ਉੱਥੇ ਪਾਠ ਕ- ਚੱਲਦਾ ਰਹੇ ਤਾਂ ਕਿ ਗੁਰੂ ਸਾਹਿਬ ਦਾ ਅਪਮਾਨ ਨਾ ਹੋਵੇ, ਸ੍ਰੀ ਅਖ- ਅਖੰਡ ਪਾਠ ਸਾਹਿਬ ਖੰਡਨ ਨਾ ਹੋ ਜਾਣ। ਤੋ ਅਸੀਂ ਸਾਰਾ ਇਲਾਕਾ, ਪੂਰਾ ਪੰਜਾਬ ਇੱਥੇ ਲਗਾਤਾਰ ਧਰਨੇ ਦੇ ਰਿਹਾ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਨੂੰ ਨਿਆਂ ਦੇਣਾ ਚਾਹੀਦਾ ਹੈ। ਇਹ ਗੁਰੂ ਘਰਾਂ ਦੇ ਜੋ ਕਬਜ਼ੇ ਕੀਤੇ ਹੋਏ ਨੇ, ਇਹਨੂੰ ਤੁਰੰਤ ਹਟਾਉਣਾ ਚਾਹੀਦਾ ਹੈ। ਕਿ ਮੈਂ ਕਪੂਰਥਲੇ ਦੀ ਵੀ ਇਹ ਗੱਲ ਕਰਨੀ ਚਾਹੁੰਦਾ, ਗੁਰਦੁਆਰਾ ਸ਼੍ਰੀ ਬਾਵਿਆਂ ਜਿਹੜਾ ਤਕਰੀਬਨ ਸੌ ਸਾਲ ਪੁਰਾਣਾ ਗੁਰਦੁਆਰਾ ਹੈ, ਜਿੱਥੇ ਗੁਰਦੁਆਰਾ ਬਾਵਿਆਂ ਦੀ ਕਮੇਟੀ ਲਗਾਤਾਰ ਸੇਵਾ ਨਿਭਾਉਂਦੀ ਆ ਰਹੀ ਹੈ। ਅੱਜ ਉੱਥੇ ਆਮ ਆਦਮੀ ਪਾਰਟੀ ਦਾ ਚੇਅਰਮੈਨ ਗੁਰਿੰਦਰਪਾਲ ਗੁਰਿੰਦਰ ਸਿੰਘ ਗੁਰਿੰਦਰਪਾਲ ਗੁਰਪਾਲ ਸਿੰਘ ਗੁਰਪਾਲ ਸਿੰਘ ਇੰਡੀਅਨ ਜੋ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਿਆ ਹੈ, ਉਹਨੇ ਆਪਣੇ ਪਰਿਵਾਰ ਦੀ ਖਾਤਰ ਉੱਥੇ ਵੀ ਧੱਕਾ ਬਹੁਤ ਕੀਤਾ। ਤਕਰੀਬਨ ਚਾਰ ਪੰਜ ਮਹੀਨੇ ਤੋਂ ਲਗਾਤਾਰ ਉੱਥੇ ਪੁਲਿਸ ਦਾ ਕਬਜ਼ਾ ਕਰਾਇਆ ਹੋਇਆ ਹੈ ਔਰ ਇਸੇ ਤਰ੍ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਲਾ ਕੇ ਦਫਾ ਇੱਕ ਸੌ ਪੰਤਾਲੀ ਲਾਈ ਹੋਈ ਹੈ। ਇੱਥੇ ਵੀ ਦਫਾ ਇੱਕ ਸੌ ਪੰਤਾਲੀ ਹੈ, ਉੱਥੇ ਕਪੂਰਥਲਾ ਵੀ ਸੌ ਦਫਾ ਇੱਕ ਸੌ ਪੰਤਾਲੀ ਹੈ। ਇਹ ਕਿੱਥੋਂ ਦਾ ਨਿਆਂ ਹੈ? ਇਹ ਸਰਕਾਰ ਨੇ ਇਹ ਗੁਰੂ ਘਰਾਂ ਦੀ ਰਾਖੀ ਕਰਨੀ ਸੀ ਜਾਂ ਇੱਥੇ ਪੁਲਿਸ ਦੇ ਪਹਿਰੇ ਲਾ ਕੇ ਸੰਗਤਾਂ ਨੂੰ ਆਪਣੇ ਅੱਜ ਸਾਹਿਬ ਸ੍ਰੀ ਗੁਰੂ ਨਾ- ਗੁ- ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਪੰਦਰਵਾੜਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸਾਰੀਆਂ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਜਾ ਕੇ ਨਤਮਸਤਕ ਹੋ ਕੇ ਉਹਨਾਂ ਪੰਜਾਂ ਪਿਆਰਿਆਂ ਤੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੀਆਂ ਨੇ। ਪਰ ਸਾਡੀ ਇਹ ਪਾਰਟੀ ਅੱਜ ਦੇ ਲੋਕ ਆ ਕੇ ਰੋਜ਼ ਧਰਨੇ ਲਾ ਕੇ ਇਹ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੀ ਹੈ ਕਿ ਗੁਰਦੁਆਰਿਆਂ ਦੇ ਕਬਜ਼ੇ ਕਰਨੇ ਬੰਦ ਕਰੋ, ਸਾਨੂੰ ਨਿਆਂ ਦਿਓ ਔਰ ਜਿਹੜੇ ਬੰਦੇ ਤੁਸੀਂ ਇੱਥੇ ਵਾੜੇ ਹੋਏ ਨੇ ਉਹਨਾਂ ਨੂੰ ਹਟਾਓ। ਸਾਡੇ ਕੋਲ ਸਪਸ਼ਟ ਕਰੇ ਭਗਵੰਤ ਮਾਨ ਜੀ ਕਿ ਗੁੱਪਾ ਤੁਸੀਂ ਗੋਲੀ ਦੇ ਆਰਡਰ ਦਿੱਤੇ ਆ ਜਾਂ ਤੁਹਾਡੇ ਡਿਪਟੀ ਕਮਿਸ਼ਨਰ ਨੇ ਦਿੱਤੇ ਆ। ਇੱਕ ਮਿੰਟ ਲੈਣਾ ਹੋਰ ਜੀ। ਸ਼੍ਰੋਮਣੀ ਅਕਾਲੀ ਦਲ ਨਹੀਂ, ਅ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਇਹ ਅ, ਸਾਰੀ ਵਾਰਦਾਤ ਦੀ ਪੜਤਾਲ ਕਰਨ ਵਾਸਤੇ ਪੰਜ ਮੈਂਬਰੀ ਕਮੇਟੀ ਬਣਾਈ ਹੈ, ਉਹਦੇ ਵਿੱਚ ਦਾਸ ਵੀ ਸ਼ਾਮਲ ਹੈ ਔਰ ਅਸੀਂ ਸਾਰੇ ਪੰਜ ਮੈਂਬਰੀ ਕਮੇਟੀ ਨੇ ਸਾਰੇ ਹੀ ਨਿਹੰਗ ਸਿੰਘ ਦੋਨਾਂ ਜਥੇਬੰਦੀਆਂ ਦੇ ਜਾ ਕੇ ਬਿਆਨ ਵੀ ਲੈਣ ਦਾ ਯਤਨ ਕੀਤਾ। ਅਸੀਂ ਡਿਸਟ੍ਰਿਕਟ ਕਮਿਸ਼ਨਰ, ਡਿਪਟੀ ਕਮਿਸ਼ਨਰ ਕਪੂਰਥਲਾ ਦੇ ਬਿਆਨ ਵੀ ਲੈਣ ਵਾਸਤੇ ਗਏ ਸੀ। ਅਸੀਂ ਐਸਐਸਪੀ ਕਪੂਰਥਲਾ ਦੇ ਬਿਆਨ ਵੀ ਲੈਣ ਗਏ ਸੀ, ਪਰ ਅਸੀਂ ਸਾਨੂੰ ਦੋਨਾਂ ਇਹਨਾਂ ਅਫਸਰਾਂ ਨੇ, ਅਸੀਂ ਇਹਨਾਂ ਇਹ ਪੁੱਛਣ ਗਏ ਸੀ, ਡੀਸੀ ਸਾਹਿਬ ਤੁਸੀਂ ਆਰਡਰ ਕੀਤਾ ਸੀ ਗੋਲੀ ਚਲਾਉਣ ਦਾ ਜਾਂ ਐਸਐਸਪੀ ਸਾਹਿਬ ਤੁਸੀਂ ਕੀਤਾ ਸੀ? ਉਹਨਾਂ ਨੇ ਸਾਨੂੰ ਕੋਰਾ ਜਵਾਬ ਦਿੱਤਾ। ਉਹ ਕਹਿੰਦੇ ਸਾਡੀ ਸਰਕਾਰ ਆ, ਅਸੀਂ ਸਰਕਾਰ ਦੇ ਹੁਕਮ ਨਾਲ ਕਰਨਾ। ਇਹ ਮੇਰੀਆਂ ਬੇਨਤੀਆਂ ਨੇ, ਪ੍ਰੈਸ ਵਾਲਿਆਂ ਨੂੰ ਬੇਨਤੀ ਆ ਕਿ ਸਾਰੇ ਸਹੀ ਜੋ ਨਿਆਂ ਉਹ ਗੱਲ ਸਾਡੀ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।